ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੇ ਪਿੰਡ ਤੋਂ ਨਗਰ ਕੀਰਤਨ ਜਿਹੜਾ ਸ਼ੁਰੂ ਹੋਇਆ ਵਾ ਤੇ ਪਿੰਡਾਂ ਪਿੰਡਾਂ ਥਣੀ ਹੋ ਕੇ, ਜਿੱਦਾਂ ਅਲਾਲਪੁਰ, ਸੱਜੇ ਚੱਕ ਤੇ ਰੂੜਾ ਤੇ ਅਗਵਾਨੀ, ਇਸ ਟਾਈਮ ਅਗਵਾਨ ਪਹੁੰਚੇ ਆ। ਸੋ ਸਾਰੀਆਂ ਵੀਡੀਓ ਜ਼ਰੂਰ ਵੇਖਿਓ, ਪਿਛਲੀਆਂ ਹੋਰ ਵੀ ਗੁਰਦੁਆਰੇ ਦੀ ਵੀਡੀਓ ਬਣਾਈਆਂ ਹੋਈਆਂ ਨੇ। ਬਾਅਦ ਭਗਠਾਣਾ ਬੋੜਾ ਵਾਲਾ ਤੇ ਭਗਠਾਣਾ ਦੁਨੀਆ ਹੋ ਕੇ ਪਿੰਡ ਮੀਰਕਚਾਣੇ ਜਾਏਗਾ। ਆਪਣੇ ਪਿੰਡ ਪ੍ਰਭਾਤ ਫੇਰੀ ਸ਼ੁਰੂ ਹੋ ਰਹੀ ਆ। ਸਤਿ ਸ੍ਰੀ ਅਕਾਲ। ਆਪਣੇ ਪਿੰਡ ਪ੍ਰਭਾਤ ਫੇਰੀ ਬਣਾਉਂਦੇ ਆ, ਬਣਾਉਂਦੇ ਆ ਭਰਾਵਾ। ਲੈ, ਜਿਨ੍ਹਾਂ ਦਾ ਜਿਹਨਾਂ ਨੂੰ ਆਪਾਂ ਲਿੰਕ ਭੇਜੇ ਹੋਏ ਆ, ਜਿਨ੍ਹਾਂ ਦਾ ਲਿੰਕ ਨਹੀਂ ਚੱਲ ਰਿਹਾ, ਉਹ ਇੱਕ ਵਾਰੀ ਮੈਨੂੰ ਇਦਾਂ ਮੈਸੇਜ ਲਿਖ ਕੇ ਭੇਜ ਦੇਣਾ ਤੇ ਰਿਪਲਾਈ ਕਰ ਦੇਣਾ, ਓਕੇ ਲਿਖ ਦੇਣਾ, ਮੈਨੂੰ ਲਿਖ ਕੇ ਓਕੇ ਭੇਜ ਦੇਣਾ। ਫਿਰ ਬੈਕ ਕਰਕੇ ਫਿਰ ਦੁਬਾਰਾ WhatsApp ਦੇ ਵਿੱਚ ਵੇਖਣ ਤੇ ਉਹ ਆਪਣੇ ਆਪ ਲਿੰਕ ਜਿਹੜੀ ਓਪਨ ਹੋ ਜਾਣੀ ਆ। ਲੋ, ਪਿੰਡ ਮੀਰਕਚਾਣੇ ਤੋਂ ਸ਼ੁਰੂ ਹੋਇਆ, ਅਗਵਾਨੀ ਪਹੁੰਚੇ ਆ। ਹਾਂ, ਮੈਂ ਤੁਹਾਡਾ ਆਪਣਾ ਜੱਗਾ ਮੀਰਕਚਾਣਾ। ਹਾਂ, ਸੋ ਇਹ ਪਿੰਡ ਮੀਰਕਚਾਣੇ ਤੋਂ ਆਇਆ ਵਾ।
ਇਧਰ ਲਾਈਨ ਜੀ ਬੰਨ ਲਓ ਯਾਰ, ਇਕੱਠੇ ਨਾ ਖੜੋ।
ਲੰਘ ਗਿਆ ਬੱਸ ਕੇ। ਸੋ ਮੇਰੇ ਚੈਨਲ ਜੱਗਾ ਮੀਰਕਚਾਣੇ ਤੇ ਲਾਈਵ ਨਹੀਂ ਸੀ ਹੋਇਆ, ਇਸ ਕਰਕੇ ਉਦਾਂ ਹੀ ਵੀਡੀਓ ਆਪਾਂ ਪਾਤੀ ਆ। ਜਰੂਰ ਸ਼ੇਅਰ ਕਰਿਓ, YouTube ਤੇ ਵੀ ਜਰੂਰ ਵੇਖਿਓ।
Pind Mirkachana ਤੋਂ ਨਗਰ ਕੀਰਤਨ ਸ਼ੁਰੂ ਹੋਇਆ ਤੇ ਮੀਰਕਚਾਣੇ ਪਹੁੰਚ ਗਿਆ ਵਾ। ਮੈਂ ਦੇਖਾ।